ਗੋਇਲ ਸਾਹਿਬ, ਇੱਕ ਆਪਣੇ ਜਿਹੜੇ ਗਲੇ ਦੇ ਪੱਠੇ ਆਪਾਂ ਕਹਿੰਦੇ ਆ ਜਿਹਨੂੰ,
ਸ਼ਾਇਦ ਜੰਮਿਆ ਹੁੰਦਾ।
ਹੂੰ
ਪੱਠੇ ਕਿਹੜੇ ਹੋ ਗਏ?
ਉਹ ਗਲੇ ਦੇ ਪੱਠੇ ਕਮਜ਼ੋਰ ਹੋ ਜਾਂਦੇ ਆ।
ਹੂੰ ਹੂੰ ਮਸਲ ਹੂੰ Thyroid thyroid ਗਲੈਂਡ ਜਿਹੜਾ ਹੁੰਦਾ।
ਆਪਣੇ ਗਲੇ ਦੇ ਪੱਠੇ ਜਦੋਂ ਕਮਜ਼ੋਰ ਹੋ ਜਾਂਦੇ ਨਾ, ਹਾਂ ਹਾਂ ਜੀ, ਉਹ ਮਤਲਬ ਜਦੋਂ ਆਪਾਂ ਕੋਈ ਜ਼ਿਆਦਾ ਬੋਲਦੇ ਆ ਜਾਂ ਆਪਾਂ ਗਲੇ ਨੂੰ ਰਿਆਜ਼ ਤੇ ਲਾਉਣੇ ਆ, ਠੀਕ ਹੈ ਜੀ, ਤਾਂ ਉਹ ਕੀ ਹੁੰਦਾ ਕਿ ਗਲੇ 'ਚ ਉਦੋਂ ਫਿਰ ਸੱਤਾਂ ਅੱਠਾਂ ਦਿਨਾਂ ਬਾਅਦ ਜਾਂ ਪੰਜਾਂ ਦਿਨਾਂ ਬਾਅਦ ਜਾਂ ਤਿੰਨਾਂ ਦਿਨਾਂ ਬਾਅਦ ਜ਼ਖਮ ਹੋਣੇ ਸ਼ੁਰੂ ਹੋ ਜਾਂਦੇ ਆ, ਹੈ ਨਾ ਜੀ, ਫਿਰ ਗਲਾ ਰੁਕ ਜਾਂਦਾ।
ਹਾਂ ਹੂੰ ਹੂੰ
ਮਤਲਬ ਅਸੀਂ ਰਿਆਜ਼ ਕਰਕੇ ਪਕਾ ਨਹੀਂ ਸਕਦੇ ਗਲੇ ਨੂੰ। ਇਹ ਮੈਨੂੰ ਪ੍ਰੋਬਲਮ ਹੈ। ਸੋ ਮੈਂ ਜਿਵੇਂ ਮਤਲਬ ਪਹਿਲਾਂ ਬੇਸਿਕਲੀ ਮੈਂ ਸਿੰਗਰ ਹਾਂ ਜੀ, ਐਕਟਰ ਤਾਂ ਨਾਲ ਸਾਡਾ ਥੀਏਟਰ ਚੱਲਦਾ ਸੀ, ਉਹ ਹੋ ਗਿਆ, ਪਰ ਜਿਹੜੀ ਮਤਲਬ ਰਾਗ ਵਿੱਦਿਆ ਜਿਹੜੀ ਮੈਂ ਬਕਾਇਦਾ ਸਿੱਖੀ ਹੈ, ਤੇ ਉਹਦੇ ਕਰਕੇ ਜਿਹੜਾ ਮੈਂ ਜਦੋਂ ਚੈੱਕ ਵੀ ਕਰਵਾਇਆ ਮੈਡੀਕਲ ਚੋਂ, ਫਿਰ ਉਹਨਾਂ ਨੇ ਦੱਸਿਆ ਦੇਖ ਕੇ ਸਾਰਾ ਚੈੱਕ ਕਰਕੇ ਵੀ ਤੁਹਾਡੇ ਗਲੇ ਦੇ ਪੱਠੇ ਕਮਜ਼ੋਰ ਹੋ ਗਏ ਆ, ਠੀਕ ਹੈ ਜੀ।
ਹੂੰ ਹੂੰ
ਜਿਹੜੇ ਸਾਊਂਡ ਵਾਲੇ ਆ ਕੋਰਡ ਆ, ਉਹ ਜਦੋਂ ਉਹ ਤੁਹਾਡੇ ਪੱਠੇ ਉਹਨੂੰ ਖਿੱਚਦੇ ਨਹੀਂ, ਉਹ ਨਾਲ ਲੱਗ ਜਾਂਦੇ ਆ, ਉਹ ਜਦੋਂ ਕੱਸਦੇ ਆ ਉੱਥੇ ਸੂਖਸ਼ਮ ਜਗ੍ਹਾ ਤੇ ਤੁਹਾਡੇ ਮਤਲਬ ਜ਼ਖਮ ਹੋ ਜਾਂਦੇ ਆ।
ਨੈਚੁਰਲ।
ਤੇ ਕੋਈ ਐਸਾ ਇਹਦੇ ਤੇ ਕੋਈ ਚੀਜ਼ ਕੋਈ ਕੋਈ ਵੀ ਮਤਲਬ ਕੀ ਇਲਾਜ ਹੋ ਸਕਦਾ ਜੀ ਕਿ ਪੱਠੇ ਮਤਲਬ ਜਿਹੜੇ ਆਪਣੇ ਉਹ ਤਕੜੇ ਹੋ ਜਾਣ?
ਇਹਦੇ ਵਾਸਤੇ ਨਾ ਜਿਹੜੀ ਘਰੇਲੂ ਚੀਜ਼ ਆ ਉਹ ਤਾਂ ਖੈਰ ਹੈ ਹੀ ਬਹੁਤ ਕਮਾਲ, ਮੈਂ ਤੁਹਾਨੂੰ ਦੱਸਦਾ, ਪਰ ਤੁਹਾਨੂੰ ਨਾ ਬਣਾ ਕੇ ਦੇਵਾਂਗੇ, ਇੱਕ ਔਸ਼ਧ ਬਣਦੀ ਹੈ ਇਹਦੀ ਆਯੁਰਵੈਦਿਕ ਦੇ ਵਿੱਚ ਬਹੁਤ ਵਧੀਆ।
ਹਾਂਜੀ ਜੀ,
ਪਰ ਤੁਸੀਂ ਇੱਕ ਕਾਲੀ ਮਿਰਚ, ਇੱਕ ਸੁੰਡ ਤੇ ਇੱਕ ਮਗਾਂ ਜਿਹੜੀਆਂ ਲੰਬੀਆਂ ਜਿਹੀਆਂ ਹੁੰਦੀਆਂ,
ਹਾਂਜੀ ਹਾਂ ਹਾਂਜੀ, ਠੀਕ ਹੈ,
ਹੂੰ ਹੂੰ
ਇਹ
ਮੈਨੂੰ ਪਤਾ,
ਹੂੰ
ਤਿੰਨ ਚੀਜ਼ਾਂ ਨੂੰ ਲੈ ਕੇ ਇਹਦਾ ਬਰੀਕ ਪਾਊਡਰ ਕਰ ਲਓ।
ਠੀਕ ਹੈ ਜੀ,
ਪਾਊਡਰ ਕਰਕੇ ਉਹਨੂੰ ਕੱਪੜੇ 'ਚ ਛਾਣ ਲਓ। ਜਿਹੜਾ ਨੀਚੇ ਛਣਿਆ ਹੋਇਆ ਪਾਊਡਰ ਹੈ ਬਰੀਕ, ਉਹ ਲੈਣਾ ਆਪਾਂ ਨੇ,
ਠੀਕ ਹੈ ਜੀ, ਹਾਂ ਹਾਂਜੀ,
ਹੂੰ।
ਉਹਨੂੰ ਤੁਸੀਂ ਹਨੀ 'ਚ ਮਿਕਸ ਕਰਕੇ ਲੈਣਾ।
ਓਕੇ,
ਤੁਸੀਂ ਥੋੜ੍ਹੇ ਦਿਨ ਲਾਓਗੇ ਤੁਹਾਨੂੰ ਰਿਲੀਫ ਮਿਲਣਾ ਸ਼ੁਰੂ ਹੋ ਜਾਊਗਾ, ਬਹੁਤ ਜ਼ਿਆਦਾ ਰਿਲੀਫ ਮਿਲੂਗਾ।
ਹਾਂਜੀ,
ਔਰ ਉਹ ਪਹਿਲਾਂ ਇੱਕ ਦੋ ਵਾਰੀ ਹੋ ਸਕਦਾ ਲੜੇ ਜਲੇ ਅੰਦਰ, ਪਰ ਹੌਲੀ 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 ਉਹ ਇੱਕ ਐਸੀ ਮੈਡੀਸਨ ਬਣਦੀ ਆ ਕਿ ਉਹ ਤੁਹਾਡੇ ਗਲੇ ਦੀ ਜਿੰਨੀ ਵੀ ਪ੍ਰੋਬਲਮ ਆ ਉਹਨੂੰ ਉਹਨੇ ਕਵਰ ਕਰ ਦੇਣਾ।
ਠੀਕ ਹੈ, ਹਾਂ, ਹੂੰ
ਪਹਿਲਾਂ ਇਹ ਕਰ ਲਿਓ, ਡੀਸੈਂਟ ਚੀਜ਼ ਆ, ਤੁਸੀਂ ਵੀ ਲੈ
ਇਹ ਮੈਂ ਵੀ ਲੈ ਸਕਦੀ, ਮੇਰੇ ਵੀ ਜਿਵੇਂ ਹੁਣ ਆਹ ਮੇਰੀ ਆਵਾਜ਼ ਹੈ ਨਾ, ਇਹ ਮੇਰੀ ਓਰੀਜਨਲ ਆਵਾਜ਼ ਨਹੀਂ ਆ।
ਹਾਂ। ਹੂੰ
ਦੋ ਕੁ ਸਾਲ ਪਹਿਲਾਂ ਮੇਰਾ ਗਲਾ ਇੱਕਦਮ ਹੀ ਬਲੌਕ ਹੋ ਗਿਆ ਸੀ, ਗ੍ਰੇਪਸ ਥੋੜ੍ਹੇ ਜਿਹੇ ਖੱਟੇ ਖਾ ਲਏ ਦੋ ਚਾਰ ਉਹਦੇ ਨਾਲ, ਤੇ ਮੈਂ ਮੈਂ ਫਿਰ ਡਾਕਟਰ ਤੋਂ ਜਿਵੇਂ ਚੈੱਕ ਕਰਾਇਆ, ਤਿੰਨ ਚਾਰ ਮਹੀਨੇ ਦਵਾਈਆਂ ਦਵਾਈਆਂ ਖਾਧੀਆਂ, ਉਹ ਕਹਿੰਦੇ ਕਿ ਤੁਹਾਡੇ ਜਿਹੜੇ ਵੋਕਲ ਆ ਨਾ ਇਹ ਕਰੈਕ ਹੋ ਗਏ ਨੇ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਹੁਣ ਮੈਂ ਇਹਨੂੰ ਡਬਿੰਗ ਕਰਨ 'ਚ ਵੀ ਮੈਨੂੰ ਪ੍ਰੋਬਲਮ ਆਉਂਦੀ ਆ, ਮਤਲਬ ਖਰਾਸ ਆ ਜਾਂਦੀ, ਮਤਲਬ ਖਰਾਸ ਮੇਰੀ ਸਹੀ ਨਹੀਂ ਹੋਈ, ਡੇਢ ਦੋ ਸਾਲ ਹੋ ਗਏ ਨੇ।
ਤੁਸੀਂ ਇਹ ਤਿੰਨੇ ਚੀਜ਼ਾਂ ਯੂਜ਼ ਕਰਿਓ ਜੀ।
ਇਹੀ ਸੇਮ।
ਹਾਂ ਸੇਮ
ਇੱਕ ਇੱਕ ਤਾਂ ਮਗਾਂ ਗੋਇਲ ਸਾਹਿਬ,
ਹੂੰ।
ਮਗ ਪੀਪਲ
ਹਾਂ
ਕਿੰਨੀ ਕਿੰਨੀ ਕੁਆਂਟੀਟੀ 'ਚ ਹੋਣੀ ਚਾਹੀਦੀ?
ਹੈ ਨਾ, ਮਗ ਮਗ ਪੀਪਲੀ ਨਹੀਂ ਹੁੰਦੀ, ਮਗਾਂ ਪੀਪਲੀ, ਹਾਂ
ਹਾਂ ਮੈਨੂੰ ਪਤਾ ਜੀ,
ਮਗਾ ਮੈਨੂੰ ਪਤਾ, ਹਾਂਜੀ।
ਮਗਾਂ ਹੋ ਗਈਆਂ, ਕਾਲੀ ਮਿਰਚ ਤੇ ਸੁੰਡ, ਇਹ ਬਰਾਬਰ ਮਾਤਰਾ 'ਚ ਲੈ ਕੇ ਪਾਊਡਰ ਬਣਾਉਣਾ।
ਸੁੰਡ ਤੇ ਉਹ ਉਹਦੀ ਮਾਤਰਾ ਕਿੰਨੀ ਕੁ ਲੈਣੀ ਹੈ ਜੀ?
ਅੱਛਾ,
ਉਹ
ਜਦੋਂ ਤੁਸੀਂ ਲੈਣੀ ਆ ਅੱਧੀ ਕੁ ਚਮਚੀ, ਹਾਂ ਮਤਲਬ ਦੋ ਚੁਟਕੀ
ਅੱਧਾ ਚਮਚ। ਹਾਂ, ਹਾਲਾਂਕਿ ਤਿੰਨੇ ਚੀਜ਼ਾਂ ਇਹ ਗਰਮ ਹੀ ਆ ਜੀ, ਆਪਾਂ ਦੇਖ ਲਈਏ ਤਾਂ, ਹਨਾ ਜੀ,
ਗਰਮ ਨੇ, ਹਾਂ ਤਿੰਨ ਚੁਟਕੀ, ਫਿਰ ਹਨੀ 'ਚ ਮਿਕਸ ਕਰਨੀ, ਉਹ ਵੀ ਗਰਮ ਹੈ।
ਉਹ ਵੀ ਗਰਮ ਹੈ,
ਹਾਂ ਉਹਨੂੰ ਐ ਮਿਕਸ ਕਰਕੇ ਹੌਲੀ ਹੌਲੀ ਚੱਟਣਾ, ਬਸ ਸਲੋ ਸਲੋ, ਮਤਲਬ ਗਲੇ ਨੂੰ ਮਾਲਿਸ਼ ਕਰਦਾ ਜਾਵੇ ਉਹ,
ਅੱਜ ਕੱਲ੍ਹ ਹੀ ਖਾ ਸਕਦੇ ਇਹਨੂੰ। ਹੂੰ।
ਹਾਂ
ਤਾਂ ਉਹਦੇ ਨਾਲ ਕੋਸਾ ਪਾਣੀ ਤੁਸੀਂ ਬਾਅਦ 'ਚ ਲੈ ਸਕਦੇ ਹੋ, ਬਹੁਤ ਰਿਜ਼ਲਟ ਵਧੀਆ ਆਊਗਾ।
ਲੈ ਸਕਦੇ ਹਾਂ ਜੀ।
ਔਰ ਤੁਸੀਂ ਮਤਲਬ ਇਹ ਇੱਕ ਰੀਅਲ ਗੱਲ ਹੈ ਕਿ ਤੁਸੀਂ ਹਫ਼ਤੇ ਦਸ ਦਿਨ 'ਚ ਹੀ ਫੀਲ ਕਰੋਗੇ ਕਿ ਕੁਛ ਗੱਲਬਾਤ ਬਣੀ ਹੈ।
ਹੂੰ ਹੂੰ ਹੂੰ
ਬਾਕੀ ਤੂੰ ਸੇਂਧਾ ਨਮਕ ਤਾਂ ਲੈ ਹੀ ਸਕਦੇ ਹਾਂ ਆਪਾਂ।
ਮੈਨੂੰ ਇਹਦੇ ਵਾਸਤੇ ਕੀ ਦੱਸਿਆ ਸੀਗਾ ਇਹਦੇ ਵਾਸਤੇ ਪਹਿਲਾਂ?
ਜੀ।
ਸੇਂਧਾ ਨਮਕ ਤੇ ਹਨੀ, ਸ਼ਹਿਦ 'ਚ ਨਮਕ, ਪਿੰਕ ਸਾਲਟ ਮਿਕਸ ਕਰਕੇ, ਉਹ ਉਹ ਬੈਸਟ ਹੀ ਬੈਸਟ ਨੇ ਇਹ ਤਿੰਨੇ ਚੀਜ਼ਾਂ।
ਅੱਛਾ ਅੱਛਾ, ਹਾਂ, ਸੈਂਟਰ ਮਿਕਸ, ਓਕੇ, ਠੀਕ ਹੈ। ਇਹ ਤਾਂ ਮੈਂ ਕਰੂੰਗੀ, ਹਾਂ।